ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਤਿੰਨ ਰੰਗ ਨਹੀਂ ਲੱਭਣੇ, ਜਿਸ ਨੂੰ ਲਿਖਿਆ ਹੈ ਜਗਜੀਤ ਸਿੰਘ ਲੋਹਟਬੱਦੀ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਜ਼ਿੰਦਗੀ ਰੰਗਾਂ ਦਾ ਜੋੜ ਹੈ, ਗੂੜ੍ਹੇ ਫਿੱਕੇ ਰੰਗਾਂ ਦਾ ਗੁਲਦਸਤਾ, ਸੱਤ ਰੰਗੀ ਪੀਂਘ। ਹਲਕੀ ਭੂਰ ਪੈਂਦੀ ਹੋਵੇ, ਮੌਸਮ ਸੁਹਾਵਣਾ ਹੋਵੇ, ਬੱਦਲਵਾਈ ਹੋਵੇ, ਹਵਾ ਵਿੱਚ ਪਾਣੀ ਦੇ ਸੀਸਮਈ ਕਣ ਲਟਕਦੇ ਹੋਣ, ਮਨ ਉਡਾਰੀਆਂ ਮਾਰਦਾ ਹੈ। ਬੱਚਾ ਕੀ ਬੁੱਢਾ ਕੀ, ਰੰਗ ਦੇਖ ਕੇ ਸੌਦਾਈ ਹੋ ਜਾਂਦਾ ਹੈ। ਕਾਇਨਾਤ ਵੀ ਜਿਵੇਂ ਆਪਣੀ ਰਮਣੀਕ ਫੁਲਕਾਰੀ ਤਾਣ ਕੇ ਸੁਨੇਹਾ ਦਿੰਦੀ ਹੈ। ਯਾਰਾ, ਦੁਨੀਆ ਰਹਿਣ ਲਈ ਖੂਬਸੂਰਤ ਥਾਂ ਹੈ, ਜ਼ਿੰਦਗੀ ਗੁਲਜ਼ਾਰ ਹੈ। ਪਲ ਮੁੜ ਨਹੀਂ ਆਉਣੇ, ਵਕਤ ਨੇ ਰਿੜ੍ਹਦੇ ਜਾਣਾ, ਰੰਗ ਬਰੰਗੀਆਂ ਯਾਦਾਂ ਕਿਸੇ ਨਾ ਕਿਸੇ ਨੁੱਕਰੇ ਪਈਆਂ ਰਹਿਣਗੀਆਂ, ਗ਼ਮਗੀਨ ਪਲਾਂ ਵਿੱਚ ਠੁੰਮਣਾ ਦੇਣਗੀਆਂ, ਅਤੀਤ ਰੂਪਵੰਤ ਸੀ। ਸ਼ਰਤ ਇਹ ਹੈ ਕਿ ਅੱਜ ਨੂੰ ਸੰਭਾਲ ਲੈ, ਕਿਤੇ ਰੇਤੇ ਦੀ ਮੁੱਠ ਵਾਂਗ ਕਿਰ ਨਾ ਜਾਏ, ਫਿਰ ਪਛਤਾਵੇ ਪੱਲੇ ਪੈਣਗੇ। ਜ਼ਿੰਦਗੀ ਨਿਹੋਰਾ ਦੇਵੇਗੀ ਕਿ ਸਰ੍ਹੋਂ ਦੇ ਫੁੱਲ ਵਰਗਾ ਰੰਗ ਕਿੱਧਰ ਛਾਈਂ-ਮਾਈਂ ਹੋ ਗਿਆ। ਸਮਾਂ ਦਰਵਾਜ਼ੇ ਤੇ ਦਸਤਕ ਦਿੰਦਾ ਹੈ, ਤੈਨੂੰ ਮੌਕਾ ਦਿੱਤਾ ਹੈ, ਦੇਖੀਂ ਕਿਤੇ ਦੁਹਰਾ ਨੂੰ ਉਡੀਕੇ। ਕੁਦਰਤ ਝੋਲੀਆਂ ਭਰਦੀ ਹੈ, ਸਾਹਾਂ ਦੀ ਢੇਰੀ ਦਿੰਦੀ ਹੈ, ਜ਼ਿੰਦਾ ਦਿਲੀ ਦੀ ਵੀ ਤਵੱਕੋ ਰੱਖਦੀ ਹੈ। ਸ਼ੱਕ ਸ਼ੁਬਾ ਛੱਡ, ਜੋ ਮਿਲਿਆ ਹੈ ਉਸ ਨੂੰ ਕੀਮਤੀ ਡੱਬੀ ਵਿੱਚ ਪਾ ਲੈ। ਰੱਬ ਦੇ ਰੰਗਾਂ ਦਾ ਭੇਤ ਨਹੀਂ ਕੋਈ ਪਾ ਸਕਿਆ। ਇਨ੍ਹਾਂ ਛਿਣਾਂ ਨੇ ਤੇਰਾ ਸਰਮਾਇਆ ਬਣਨਾ ਹੈ। ਫਿਰ ਮੱਥੇ ਤੇ ਹੱਥ ਰੱਖ ਕੇ ਦੂਰ ਤੱਕ ਨਜ਼ਰ ਘੁਮਾਏਂਗਾ, ਪਰ ਖਾਲੀ ਖਲਾਅ ਦਿਸੇਗਾ। ਮਨੁੱਖਾ ਜੀਵਨ ਕੁਦਰਤ ਦਾ ਕਰਿਸ਼ਮਾ ਹੈ। ਪ੍ਰਕਿਰਤੀ ਅੱਜ ਨੂੰ ਸੰਭਾਲਣ ਦਾ ਹੋਕਾ ਦਿੰਦੀ ਹੈ, ਕੱਲ੍ਹ ਆਪੇ ਸੰਭਾਲਿਆ ਜਾਊ। ਹੁਸਨ ਜਵਾਨੀ ਮਾਪੇ ਸਮੇਂ ਦੀਆਂ ਸੁਗਾਤਾਂ ਨੇ, ਵਿਅਰਥ ਨਾ ਚਲੀਆਂ ਜਾਣ ਇਹ। ਫ਼ਕਰਾਂ ਤੇ ਮਲੰਗਾਂ ਨੂੰ ਛੱਡ ਕੇ ਸਭ ਨੂੰ ਹੁਸਨ ਜਵਾਨੀ ਦਾ ਮਿੱਠਾ ਜਿਹਾ ਅਹਿਸਾਸ ਹੁੰਦਾ ਹੈ। ਨਖਰਾ, ਨਜ਼ਾਕਤ ਪਤਾ ਨਹੀਂ ਕਿਹੜੇ ਅਸਮਾਨੋਂ ਉਤਰ ਆਏ ਨੇ। ਮੋਢਿਆਂ ਉੱਤੇ ਦੀ ਥੁੱਕਣਾ ਜਵਾਨੀ ਦਾ ਸੂਚਕ ਬਣਦਾ ਹੈ। ਤਰ੍ਹਾਂ ਤਰ੍ਹਾਂ ਦੇ ਸੁਪਨੇ ਸੰਜੋਏ ਜਾਣ ਲੱਗਦੇ ਨੇ। ਇੱਕ ਪਲ ਰੱਬ ਵੀ ਭੁੱਲ ਜਾਂਦਾ ਹੈ, ਹਟ ਪਿੱਛੇ। ਮਿੱਤਰਾਂ ਦੀ ਮੁੱਛ ਦਾ ਸਵਾਲ ਹੈ। ਜਦੋਂ ਕਿਤੇ ਹੀਰ ਦੀ ਗੱਲ ਚੱਲਦੀ ਹੈ, ਹਰ ਮੁਟਿਆਰ ਆਪਣੇ ਆਪ ਨੂੰ ਸਿਆਲਾਂ ਦੀ ਨੱਡੀ ਸਮਝਦੀ ਹੈ ਅਤੇ ਹਰ ਗੱਭਰੂ ਦੇ ਜ਼ਿਹਨ ਵਿੱਚ ਇੱਕੋ ਗੱਲ ਹੁੰਦੀ ਹੈ, ਮੇਰੀ ਮਹਿਬੂਬਾ ਦੀ ਗੱਲ ਹੋ ਰਹੀ ਹੈ।
ਸੁਰਮਾ ਪਾਉਣਾ ਤੇ ਮਟਕਾਉਣਾ ਆ ਹੀ ਜਾਂਦਾ ਹੈ, ਪਰ ਇਨ੍ਹੀਂ ਦਿਨੀਂ ਜ਼ਿੰਦਗੀ ਦੀ ਸਾਰਥਿਕਤਾ ਸਮਝ ਆ ਜਾਵੇ ਤਾਂ ਸੋਨੇ ਉੱਤੇ ਸੁਹਾਗੇ ਦਾ ਕੰਮ ਕਰਦੀ ਹੈ। ਜੋਸ਼ ਤੇ ਹੋਸ਼ ਦਾ ਸੁਮੇਲ ਚੰਗੇ ਆਹਰੇ ਲਾ ਦਿੰਦਾ ਹੈ। ਪੈਰ ਥਿੜਕ ਜਾਣ ਤਾਂ ਹੁਸਨ ਜਵਾਨੀ ਦਾ ਵੇਗ ਪੁੱਠੀ ਭੁਆਟਣੀ ਵੀ ਦੇ ਦਿੰਦਾ ਹੈ। ਗੈਂਗਸਟਰ, ਨਸ਼ੇੜੀ, ਵੈਲੀਪੁਣੇ ਦੇ ਟੈਗ ਲੱਗ ਜਾਂਦੇ ਨੇ। ਪਤਾ ਹੀ ਨਹੀਂ ਲੱਗਦਾ ਸੋਹਣੀਆਂ ਸੁਨੱਖੀਆਂ ਸੂਰਤਾਂ ਕਿੱਧਰ ਅਲੋਪ ਹੋ ਗਈਆਂ। ਕਾਲਜ ਵਾਲੀ ਜੀ ਟੀ ਰੋਡ ਤੋਂ ਕਿੰਨੇ ਹੀ ਰਾਹ ਨਿਕਲਦੇ ਨੇ, ਪਤਾ ਨਹੀਂ ਕਿਹਦੇ ਹਿੱਸੇ ਕਿਹੜਾ ਹਿੱਸਾ ਆਉਣਾ। ਹਰ ਕੋਈ ਕਿਸੇ ਖਾਸ ਮੰਜ਼ਿਲ ਦਾ ਪਾਂਧੀ ਬਣਨਾ ਲੋਚਦਾ ਹੈ, ਕੋਈ ਆਦਰਸ਼ ਮਨ ਵਿੱਚ ਧਾਰਦਾ ਹੈ। ਫਿਲਮੀ ਹੀਰੋ ਹੀਰੋਇਨ ਉਕਸਾਉਂਦੇ ਨੇ। ਅੰਦਰਲਾ ਸਾਇੰਸਦਾਨ ਖਿੱਚ ਪਾਉਂਦਾ ਹੈ। ਰਾਜਨੀਤੀ ਦੀ ਚਕਾਚੌਂਧ ਮਨ ਨੂੰ ਲੁਭਾਉਂਦੀ ਹੈ। ਸਾਰਿਆਂ ਦੇ ਹਿੱਸੇ ਸੁਪਨਮਈ ਮੰਜ਼ਿਲ ਨਹੀਂ ਆਉਂਦੀ, ਪਰ ਜਾਣੇ ਅਣਜਾਣੇ ਵਿੱਚ ਹੁਸਨ ਜਵਾਨੀ ਦੇ ਥੋੜ੍ਹ ਚਿਰੀ ਹੋਣ ਦਾ ਝੋਰਾ ਜ਼ਰੂਰ ਹੁੰਦਾ ਹੈ। ਕੀਮਤੀ ਯਾਦਾਂ ਦੀ ਗੰਢ ਬੱਝ ਜਾਂਦੀ ਹੈ। ਆਈ ਜਵਾਨੀ ਹਰ ਕੋਈ ਵਹਿੰਦਾ, ਜਾਂਦੀ ਕਿਸੇ ਨਾ ਡਿੱਠੀ। ਮਾਪੇ ਠੰਡੀ ਹਵਾ ਦਾ ਬੁੱਲਾ, ਘਣੇ ਬਿਰਖ ਦੀ ਛਾਂ, ਦੁਨੀਆਂ ਦਾ ਬੇਜੋੜ ਰਿਸ਼ਤਾ। ਮਾਂ ਪਿਓ ਸਿਰ ਤੇ ਨੇ ਤਾਂ ਆਪਣਾ ਆਪ ਬਚਪਨਾ ਲੱਗਦਾ ਹੈ। ਧੀਆਂ ਪੁੱਤਾਂ ਵਿੱਚੋਂ ਮਾਪੇ ਆਪਣੇ ਸੁਪਨੇ ਵੇਖਦੇ ਨੇ। ਅਧੂਰੇ ਰਹੇ ਕਾਰਜਾਂ ਨੂੰ ਔਲਾਦ ਦੁਆਰਾ ਪੂਰਾ ਹੋਣ ਦੀ ਅਰਦਾਸ ਕਰਦੇ ਨੇ। ਉਹਨਾਂ ਦੀਆਂ ਖੁਸ਼ੀਆਂ ਦੀ ਝੋਲੀ ਅੱਡ ਕੇ ਅਰਜ਼ੋਈ ਕਰਦੇ ਨੇ। ਸਿਰਫ ਮਾਪੇ ਨੇ ਜੋ ਧੀਆਂ ਪੁੱਤਾਂ ਨੂੰ ਆਪਣੇ ਤੋਂ ਉੱਚੇ ਪਾਇਦਾਨ ਤੇ ਖੜ੍ਹਾ ਦੇਖਣਾ ਲੋਚਦੇ ਨੇ। ਕਿੰਨੇ ਖੁਸ਼ਕਿਸਮਤ ਨੇ ਉਹ ਲੋਕ ਜਿਨ੍ਹਾਂ ਦੇ ਮਾਂ-ਪਿਓ ਜਿਉਂਦੇ ਨੇ। ਬਾਪ ਦਾ ਪੁੱਤ ਦੇ ਮੋਢੇ ਤੇ ਰੱਖਿਆ ਹੱਥ ਉਹਨੂੰ ਪਹਾੜਾਂ ਨਾਲ ਮੱਥਾ ਲਾਉਣ ਦੇ ਕਾਬਲ ਬਣਾ ਦਿੰਦਾ ਹੈ। ਕਹਿੰਦੇ ਨੇ, ਜਿਸ ਘਰ ਬਜ਼ੁਰਗ ਹੱਸਦੇ ਮਿਲ ਜਾਣ, ਉਹ ਅਮੀਰਾਂ ਦਾ ਆਸ਼ਿਆਨਾ ਹੁੰਦਾ ਹੈ। ਮਾਂ ਆਪਣੇ ਤਨ ਦੀ ਲਹੂ ਮਿੱਟੀ ਨਾਲ ਸਾਨੂੰ ਦੁਨੀਆ ਦਿਖਾਉਂਦੀ ਹੈ। ਯਾਦ ਹੈ ਕਿ ਮਾਂ ਨੇ ਜ਼ਿੰਦਗੀ ਵਿੱਚ ਕਦੇ ਛੁੱਟੀ ਕੀਤੀ ਹੋਵੇ? ਤੁਹਾਡੀ ਕਿਸੇ ਨਿੱਕੀ ਤੋਂ ਨਿੱਕੀ ਲੋੜ ਤੋਂ ਮੂੰਹ ਫੇਰਿਆ ਹੋਵੇ? ਤੁਹਾਡੇ ਗਿੱਲੇ ਥਾਂ ਨੂੰ ਗਿੱਲਾ ਰਹਿਣ ਨਾ ਦਿੱਤਾ ਹੋਵੇ? ਤੁਹਾਡੇ ਤੋਂ ਕਦੇ ਮੁਆਵਜ਼ਾ ਮੰਗਿਆ ਹੋਵੇ ਜਾਂ ਕਿਸੇ ਕੀਤੇ ਕਿਸੇ ਕੰਮ ਨੂੰ ਚਿਤਾਰਿਆ ਹੋਵੇ? ਫਿਰ ਐਵੇਂ ਤਾਂ ਨਹੀਂ ਮਾਂ ਨੂੰ ਰੱਬ ਦਾ ਰੂਪ ਕਹਿੰਦੇ? ਸੋਚਿਆ ਕਦੇ ਜ਼ਿੰਦਗੀ ਵਿੱਚ ਮਾਂ-ਪਿਓ ਦਾ ਦੇਣ ਕਿਵੇਂ ਮੋੜਿਆ ਜਾ ਸਕਦਾ ਹੈ? ਬਿਰਧ ਆਸ਼ਰਮ ਸੱਚਾਈ ਬਿਆਨ ਕਰਦੇ ਨੇ। ਜ਼ਮਾਨਾ ਬਹੁਤ ਸਮਝਦਾਰ ਹੋ ਗਿਆ ਹੈ। ਮਾਪੇ ਵਾਧੂ ਜਿਹੀ ਚੀਜ਼ ਲੱਗਣ ਲੱਗ ਪਏ ਨੇ। ਅਮੀਰੀ ਦੀ ਲਾਲਸਾ ਵਾਲੀ ਭੱਜ ਦੌੜ ਭਰੀ ਜ਼ਿੰਦਗੀ ਵਿੱਚ ਤੁਹਾਨੂੰ ਉਹਨਾਂ ਦੀਆਂ ਨਿੱਕੀਆਂ-ਨਿੱਕੀਆਂ ਗੱਲਾਂ ਸੁਣਨ ਦਾ ਟਾਈਮ ਹੀ ਨਹੀਂ। ਉਹਨਾਂ ਦੀਆਂ ਗੱਲਾਂ ਤੁਹਾਨੂੰ ਘਸੀਆਂ ਪਿਟੀਆਂ ਲੱਗਦੀਆਂ ਨੇ।
ਆਪਣੇ ਨਿੱਕੇ ਨਿਆਣਿਆਂ ਨੂੰ ਲਾਡ ਲਡਾਉਂਦਿਆਂ ਅਸੀਂ ਭੁੱਲ ਜਾਂਦੇ ਹਾਂ ਕਿ ਕਦੇ ਅਸੀਂ ਵੀ ਮਾਪਿਆਂ ਦੇ ਨਿੱਕੇ ਬੱਚੇ ਸੀ। ਮਾਂ-ਪਿਓ ਨੇ ਤੁਹਾਡੇ ਕੋਲੋਂ ਕੁਝ ਮੰਗਣਾ ਨਹੀਂ ਹੁੰਦਾ। ਉਹਨਾਂ ਦੀਆਂ ਲੋੜਾਂ ਹੀ ਬਹੁਤ ਘੱਟ ਹੁੰਦੀਆਂ ਨੇ। ਤੁਹਾਡੇ ਨਾਲ ਬਿਤਾਏ ਦੋ ਪਲ ਉਹਨਾਂ ਦੀ ਰੂਹ ਨੂੰ ਤ੍ਰਿਪਤ ਕਰ ਦਿੰਦੇ ਹਨ। ਤੁਹਾਡੇ ਦੋ ਮਿੱਠੇ ਬੋਲ ਉਹਨਾਂ ਦੇ ਹਿਰਦੇ ਲਈ ਸਵਾਂਤੀ ਬੂੰਦ ਦਾ ਕੰਮ ਕਰਦੇ ਨੇ। ਅਕਸਰ ਅਸੀਂ ਕਹਿੰਦੇ ਹਾਂ ਕਿ ਬੁੱਢੇ ਮਾਂ-ਪਿਓ ਨੂੰ ਸਾਡੀਆਂ ਗੱਲਾਂ ਦੀ ਸਮਝ ਨਹੀਂ ਪੈਂਦੀ। ਦੱਸੋ, ਜਦੋਂ ਅਸੀਂ ਘੰਟਿਆਂ ਬੱਧੀ ਆਪਣੇ ਦੁੱਧ ਚੁੰਘਦੇ ਬੱਚੇ ਨਾਲ ਤੋਤਲੀ ਆਵਾਜ਼ ਵਿੱਚ ਗੱਲਾਂ ਕਰਦੇ ਹਾਂ ਤਾਂ ਸਾਨੂੰ ਉਸ ਦੀਆਂ ਕਿਲਕਾਰੀਆਂ, ਉਸ ਦੀਆਂ ਚੀਕਾਂ ਵਿੱਚੋਂ ਕੋਈ ਗੱਲ ਸਮਝ ਆਉਂਦੀ ਹੈ? ਫਿਰ ਇਹ ਅਹਿਸਾਸ ਮਾਂ-ਪਿਓ ਲਈ ਕਿਉਂ ਨਹੀਂ ਹੈ? ਹਰ ਸਾਲ ਦੀਵਾਲੀ ਵਾਲੇ ਦਿਨ ਪੁਰਖਿਆਂ ਦੇ ਪਿੰਡ ਦੀ ਜੂਹ ਵੱਲ ਜਾ ਕੇ ਮਿੱਟੀ ਕੱਢਣੀ, ਮੱਥਾ ਟੇਕਣਾ। ਸਾਡੀ ਮਾਂ, ਜਿਸ ਨੂੰ ਅਸੀਂ ਬੀਬੀ ਕਹਿ ਕੇ ਬੁਲਾਉਂਦੇ ਸੀ, ਨੇ ਮਿੱਟੀ ਕੱਢ ਕੇ ਵਡੇਰਿਆਂ ਦੇ ਨਾਂ ਦਾ ਦੀਵਾ ਬਾਲਣਾ ਅਤੇ ਗੁੜ, ਪਤਾਸੇ ਅਤੇ ਚੌਲਾਂ ਦਾ ਪ੍ਰਸ਼ਾਦ ਰੱਖ ਕੇ ਸਿਰ ਝੁਕਾਉਣਾ, ਸੁੱਖ ਮੰਗਣੀ। ਸਮਝ ਨਹੀਂ ਸੀ ਕਿ ਇਹ ਕਿਹੜੀ ਰੀਤ ਹੈ। ਵੱਡੇ ਵਡੇਰੇ ਕੌਣ ਸਨ ਜਿਨ੍ਹਾਂ ਤੋਂ ਅਸੀਂ ਸੁੱਖ ਮੰਗਦੇ ਹਾਂ? ਅਸੀਂ ਤਾਂ ਉਹਨਾਂ ਨੂੰ ਦੇਖਿਆ ਤੱਕ ਨਹੀਂ। ਪ੍ਰਸ਼ਾਦ ਛਕਣਾ, ਘਰ ਆ ਕੇ ਦੀਵਾਲੀ ਵਾਲੇ ਦਿਨ ਦੇ ਖਾਸ ਪਕਵਾਨ ਖਾਣੇ ਤੇ ਗੱਲ ਖਤਮ। ਬੀਬੀ ਸਾਡੇ ਕੋਲੋਂ ਵਿਛੜ ਗਈ। ਪ੍ਰਥਾ ਨੂੰ ਅੱਗੇ ਤੋਰਦੇ ਹੋਏ ਮਿੱਟੀ ਕੱਢਣ ਗਏ। ਜਿਉਂ ਹੀ ਮਿੱਟੀ ਦੀ ਢੇਰੀ ਤੇ ਸਿਰ ਝੁਕਾਇਆ, ਧਾਹ ਨਿਕਲ ਗਈ। ਓ ਮੇਰਾ ਰੱਬਾ! ਹੁਣ ਸਮਝ ਆਈ ਕਿ ਬੀਬੀ ਵੀ ਅੱਜ ਉਹਨਾਂ ਪਿੱਤਰਾਂ ਵਿੱਚ ਸ਼ਾਮਲ ਹੋ ਗਈ ਹੈ, ਜਿਨ੍ਹਾਂ ਨੂੰ ਸਿਰ ਝੁਕਾ ਕੇ ਅਸੀਂ ਸੁੱਖ ਸ਼ਾਂਤੀ ਦੀ ਦੁਆ ਮੰਗਦੇ ਸੀ। ਆਖਦੇ ਨੇ ਅਕਬਰ ਬਾਦਸ਼ਾਹ ਦੀ ਮਾਂ ਮਰੀ ਤਾਂ ਉਹ ਬਹੁਤ ਰੋਇਆ। ਦਰਬਾਰੀਆਂ ਨੇ ਢਾਸਣਾ ਦਿੱਤਾ, ਬਾਦਸ਼ਾਹ ਸਲਾਮਤ, ਕਿਉਂ ਰੋਂਦੇ ਹੋ? ਤੁਹਾਡੇ ਕੋਲ ਐਡਾ ਵੱਡਾ ਰਾਜ ਭਾਗ ਹੈ, ਕਿਸ ਚੀਜ਼ ਦਾ ਘਾਟਾ ਹੈ? ਅਕਬਰ ਬੋਲਿਆ, ਮਾਂ ਤੋਂ ਮਗਰੋਂ ਬੇਅਕਬਰਾ ਮੈਨੂੰ ਕਿਸੇ ਨੇ ਨਹੀਂ ਕਹਿਣਾ। ਇਹ ਮਾਂ ਹੀ ਸੀ ਜੋ ਚੱਤੋ ਪਹਿਰ ਤੁਹਾਡੀ ਖੁਸ਼ੀ, ਤੁਹਾਡੀ ਤਰੱਕੀ, ਤੁਹਾਡੀ ਸਲਾਮਤੀ ਦੀ ਜੋਦੜੀ ਕਰਦੀ ਹੈ। ਇੱਕ ਗੱਲ ਯਾਦ ਆਈ, ਇੱਕ ਮਿੱਤਰ ਵੱਡਾ ਗਜ਼ਟਿਡ ਅਫਸਰ, ਉੱਚ ਵਰਗ ਦਾ ਸ਼ਹਿਰੀ, ਸ਼ਰਮ ਦਾ ਮਾਰਿਆ ਮਾਤਾ ਨੂੰ ਪਿੰਡ ਵਾਲੇ ਕੱਚੇ ਘਰ ਵਿੱਚੋਂ ਸ਼ਹਿਰ ਵਿਚਲੀ ਆਪਣੀ ਕੋਠੀ ਵਿੱਚ ਲੈ ਕੇ ਆਇਆ। ਸਮਾਨ ਢੋਅ ਲਿਆਂਦਾ।
ਲੱਗਿਆ ਮਾਤਾ ਦਾ ਸੰਦੂਖ ਕੋਠੀ ਦੇ ਸਟੈਂਡਰਡ ਦਾ ਨਹੀਂ ਸੀ। ਕੱਚੇ ਕੋਠੇ ਵਿੱਚ ਹੀ ਰਹਿਣ ਦਿੱਤਾ ਜਾਏ। ਮਾਂ ਦਾ ਕੋਠੀ ਵਿੱਚ ਜੀਅ ਨਾ ਲੱਗਿਆ। ਕੱਚੇ ਕੋਠੇ ਨੂੰ ਤਰਸਦੀ ਰਹਿੰਦੀ। ਉਸੇ ਘਰ ਵਿੱਚ ਉਸਦੀ ਡੋਲੀ ਜੋ ਆਈ ਸੀ। ਉਸੇ ਘਰ ਵਿੱਚ ਉਸਦੇ ਪਤੀ ਦੇ ਪ੍ਰਾਣ ਨਿਕਲੇ ਸਨ। ਉਸੇ ਘਰ ਵਿੱਚ ਉਸਦੇ ਬੱਚਿਆਂ ਨੇ ਜਨਮ ਲਿਆ ਸੀ। ਮਾਂ ਨੇ ਪਿੰਡ ਜਾਣ ਦੀ ਜਿੱਦ ਕਰੀ। ਔਖੇ ਸੌਖੇ ਕੋਈ ਜਣਾ ਕੱਚੇ ਕੋਠੇ ਵਿੱਚ ਛੱਡ ਆਇਆ। ਅਫਸਰ ਪੁੱਤ ਕੋਲ ਸਮਾਂ ਨਹੀਂ ਸੀ। ਗੁਆਂਢਣਾਂ ਨੇ ਦੱਸਿਆ, ਮਾਤਾ ਨੇ ਬੰਦ ਬੂਹਾ ਖੋਲ੍ਹਿਆ, ਸੰਦੂਕ ਟੋਹਿਆ, ਘੂਕ ਸੁੱਤੀ। ਸਵੇਰੇ ਉੱਠੀ ਹੀ ਨਹੀਂ। ਸ਼ਾਇਦ ਇਸੇ ਮਿੱਟੀ ਦਾ ਮੋਹ ਖਿੱਚ ਕੇ ਲਿਆਇਆ ਸੀ ਉਸਨੂੰ। ਗਜ਼ਟਿਡ ਅਫਸਰ ਅੱਜ ਤੱਕ ਨਿਸ਼ਬਦ ਹੈ। ਧੀਆਂ ਪੁੱਤਾਂ ਨੂੰ ਅਕਸਰ ਸ਼ਿਕਾਇਤ ਰਹਿੰਦੀ ਹੈ ਕਿ ਬਜ਼ੁਰਗ ਘਰ ਦੇ ਕੰਮਾਂ ਵਿੱਚ ਦਖਲ ਦਿੰਦੇ ਨੇ, ਬੱਚਿਆਂ ਦੇ ਖਾਣ ਲਈ ਲਿਆਂਦੀਆਂ ਚੀਜ਼ਾਂ ਵਿੱਚ ਧਿਆਨ ਰੱਖਦੇ ਨੇ, ਚਿੜਚਿੜੇ ਹੋ ਜਾਂਦੇ ਨੇ। ਯਾਦ ਰੱਖਿਓ, ਬੱਚਿਆਂ ਅਤੇ ਬਜ਼ੁਰਗਾਂ ਵਿੱਚ ਕੋਈ ਫਰਕ ਨਹੀਂ ਹੁੰਦਾ। ਉਹਨਾਂ ਦਾ ਦਖਲ ਤੁਹਾਡੀ ਭਲਾਈ ਲਈ ਹੀ ਹੁੰਦਾ ਹੈ ਅਤੇ ਤੁਹਾਡੀ ਅਣਦੇਖੀ ਹੀ ਉਹਨਾਂ ਦੇ ਖਿੱਚੇ ਰਹਿਣ ਦਾ ਕਾਰਨ ਬਣਦੀ ਹੈ। ਵਰ ਅਤੇ ਸ਼ਰਾਪ ਕੋਈ ਅਲੋਕਾਰ ਗੱਲਾਂ ਨਹੀਂ ਹਨ। ਪੁਰਖਿਆਂ ਦੀਆਂ ਅਸੀਸਾਂ ਤੇ ਬਦ ਅਸੀਸਾਂ ਹੀ ਤਾਂ ਹੁੰਦੀਆਂ ਨੇ। ਸ਼ੁਕਰ ਕਰੋ ਘਰ ਵਿੱਚ ਬਜ਼ੁਰਗ ਮੌਜੂਦ ਨੇ। ਉਹਨਾਂ ਦੀਆਂ ਝਿੜਕਾਂ, ਉਹਨਾਂ ਦੀਆਂ ਨਸੀਹਤਾਂ ਤੁਹਾਡਾ ਅਨਮੋਲ ਖਜ਼ਾਨਾ ਹਨ। ਨਦੀ ਕਿਨਾਰੇ ਰੁੱਖੜਾ ਨੇ, ਪਤਾ ਨਹੀਂ ਕਿਹੜੀ ਵਾ ਨੇ ਉਹਨਾਂ ਨੂੰ ਆਪਣੇ ਨਾਲ ਉਡਾ ਕੇ ਲੈ ਜਾਣਾ ਹੈ। ਵਾਅਦਾ ਕਰੀਏ, ਉਹ ਗੁਆਚ ਨਾ ਜਾਣ। ਉਹਨਾਂ ਦਾ ਝੁਰੜੀਆਂ ਭਰਿਆ ਚਿਹਰਾ, ਉਹਨਾਂ ਦੇ ਕੰਬਦੇ ਕਮਜ਼ੋਰ ਹੱਥ ਤੁਹਾਡੇ ਹੱਥਾਂ ਦਾ ਸਹਾਰਾ ਭਾਲਦੇ ਨੇ। ਯਾਦ ਰੱਖਿਓ, ਬੁੱਢੀਆਂ ਉਂਗਲਾਂ ਵਿੱਚ ਕੋਈ ਤਾਕਤ ਤਾਂ ਨਹੀਂ ਹੁੰਦੀ, ਪਰ ਜਦੋਂ ਵੀ ਸਿਰ ਝੁਕਦਾ ਹੈ ਤਾਂ ਇਹ ਕੰਬਦੇ ਹੱਥ ਜ਼ਮਾਨੇ ਭਰ ਦੀ ਦੌਲਤ ਨਾਲ ਝੋਲੀਆਂ ਭਰ ਦਿੰਦੇ ਨੇ। ਇਹ ਬੇਸ਼ਕੀਮਤੀ ਰੰਗ ਹੱਟੀਆਂ ਭੱਠੀਆਂ ਤੋਂ ਨਹੀਂ ਮਿਲਦੇ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਬਹੁਤ ਹੀ ਵਧੀਆ ਕਹਾਣੀ ਹੈ ਜੀ। ਤੁਸੀਂ ਇਸ ਬਾਰੇ ਵੱਧ ਤੋਂ ਵੱਧ ਕਮੈਂਟ ਲਿਖ ਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।